ਇਹ ਸ਼ੁਰੂ ਕਰ ਲੀਏ ਜੀ ਇਸ ਤਰ੍ਹਾਂ ਜੀ ਕਿ ਜਿਹੜਾ ਅੱਜ ਬਜਟ ਪ੍ਰੈਜ਼ੈਂਟ ਕੀਤਾ ਹੈ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਨੇ ਇਹਦੇ ਬਾਰੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਿਲਕੁਲ ਇਹਦੇ ਵਿੱਚ ਫਿਗਰਸ ਇਨਕਰੈਕਟ ਦਿੱਤੀਆਂ ਗਈਆਂ ਨੇ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ ਇਸ ਬਜਟ ਦੇ ਮੁਤਾਬਕ ਜਿਹੜਾ ਕਰਜ਼ਾ ਹੈ ਨਾ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਲੁਕੋ ਕੇ ਰੱਖੀਆਂ ਨੇ ਜਿਹੜੀ ਸਾਡਾ ਅੰਦਾਜ਼ਾ ਹੈ ਕਿ 26 31 ਮਾਰਚ 2026 ਤੱਕ ਇਹ ਕਰਜ਼ਾ ਵਧ ਕੇ 417000 ਕਰੋੜ ਤੇ ਪਹੁੰਚ ਜਾਣਾ ਇਹ 283 ਤੋਂ ਸ਼ੁਰੂ ਹੋਇਆ ਸੀ ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ ਸਵਾ ਲੱਖ ਡੇਢ ਲੱਖ ਕਰੋੜ ਰੁਪਇਆ ਅਗਲੇ ਸਾਲ ਮਾਰਚ ਤੱਕ ਇਹ ਵੱਧ ਜਾਵੇਗਾ ਡਾਇਰੈਕਸ਼ਨਲੈਸ ਹੈ ਬਿਲਕੁਲ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ ਪੰਜਾਬ ਦਾ ਜਿਹੜਾ ਵਿਖੇ ਪੰਜਾਬ ਦੀ ਪੋਪੂਲੇਸ਼ਨ ਜਿਹੜੀ 18 40 ਸਾਲ ਤੋਂ ਥੱਲੇ ਦੀ ਉਹ ਤਕਰੀਬਨ 70% ਆਫ ਪੋਪੂਲੇਸ਼ਨ ਸਾਡੀ 40 ਸਾਲ ਤੋਂ ਉਮਰ ਤੋਂ ਥੱਲੇ ਦੀ ਦੇਰ ਇਜ਼ ਨਥਿੰਗ ਫॉर ਦੀ ਯੰਗਸਟਰਸ ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ ਹਰ ਸਾਡਾ ਨਿਆਣਾ ਭਾਵੇਂ ਲੜਕਾ ਹੈ ਭਾਵੇਂ ਲੜਕੀ ਹੈ ਉਹ ਆਪਣੀਆਂ ਜਾਇਦਾਦਾਂ ਵੇਚ ਕੇ ਘਰ ਵੇਚ ਕੇ ਰਿਸ਼ਤੇਦਾਰਾਂ ਕੋ ਪੈਸੇ ਲੈ ਕੇ ਬਾਹਰਲੇ ਵਤਨਾ ਵਿੱਚ ਜਾਣਾ ਚਾਹੁੰਦੇ ਕੋਈ ਵੀ ਬਾਹਰਲੇ ਮੁਲਕਾਂ ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ। ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫਸਿਸ ਦੋ ਤਿੰਨ ਚੀਜ਼ਾਂ ਤੇ ਦਿੱਤਾ। ਇੱਕ ਤੇ ਡਰੱਗਸ ਤੇ ਦਿੱਤਾ। ਅਸੀਂ ਵੈਲਕਮ ਕਰਨੇ ਆ ਦੇਣਾ ਚਾਹੀਦਾ। ਪਰ ਮੈਂ ਪੁੱਛਣਾ ਚਾਹਨਾ ਹਰਪਾਲ ਚੀਮਾ ਜੀ ਨੂੰ ਚੀਮਾ ਸਾਹਿਬ ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਸਰਕਾਰ ਚਾਂਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦਵਾਂਗੇ ਅੱਜ 36 ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਇਆ ਕੁੱਟ ਪਈ ਤੁਹਾਨੂੰ ਆਲਓਵਰ ਸੱਡਨ ਤੁਸੀਂ ਰੀਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਂ ਦੀ ਲੋੜ ਹੈ ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਖਾਣਾ ਚਾਹਨੇ ਉਹ ਫੇਲ ਹੋ ਗਿਆ ਹੁਣ ਤਾਜ਼ਾ ਹੀ ਸੁਣਿਆ ਚਾਹਦਣ ਪਹਿਲੇ ਹੁਣ ਪੰਜਾਬ ਮਾਡਲ ਆਇਆ ਹੁਣ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈ ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਜ਼ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ ਹੈ ਇਹ ਡਰੱਗ ਸੈਂਸਸ ਚਾਹੁੰਦੇ ਅਸੀਂ ਇਹਨੂੰ ਵੈਲਕਮ ਕਰਦੇ ਹਾਂ ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਜ਼ ਦਾ ਸੈਂਸਸ ਹੈ ਅਸੈਂਬਲੀ ਤੋਂ ਸ਼ੁਰੂ ਕੀਤਾ ਜਾਵੇ ਇਹ ਨਿਹਰਾ ਡਰੱਗ ਹੀ ਨਹੀਂ ਇਹਦਾ ਡੋਪ ਟੈਸਟ ਵੀ ਨਾਲ ਹੋਏ ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ ਉਹ ਪੰਜਾਬ ਡਾਕਟਰਸ ਦੀ ਨਹੀਂ ਪੀਜੀਆਈ ਦੀ ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ ਉਹਨਾਂ ਦੀ ਗੱਲ ਨਹੀਂ ਮੈਂ ਕਰਦਾ ਪੀਜੀਆਈ ਦੀ ਇੱਕ ਬਕਾਇਦਾਤ ਹੋ ਰਿਹਾ ਬੋਰਡ ਬੈਠੇ ਟਾਪ ਪੀਜੀਆਈ ਦੇ ਡਾਕਟਰਸ ਸਾਰੇ ਹੀ ਐਮਐਲਏਜ਼ ਨੂੰ 117 ਇਹਨਾਂ ਦੇ ਮੰਤਰੀਆਂ ਨੂੰ ચીਫ ਮਿੰਿਸਟਰ ਸਾਹਿਬ ਨੂੰ ਸਾਰਿਆਂ ਦਾ ਟੈਸਟ ਕੀਤਾ ਜਾਏ ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ ਲੋਕਾਂ ਦਾ ਤਾਂ ਕਰਾਣਾ ਬਹੁਤ ਅੱਛੀ ਗੱਲ ਹੈ ਜ਼ਰੂਰ ਕਰਾਓ ਬਟ ਕਹਿੰਦੇ ਚੈਰਿਟੀ ਬਿਗins ਐਟ ਹੋਮ ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ ਜਦੋਂ ਅਸੀਂ ਕਿਸੇ ਨੂੰ ਕਹਿੰਨੇ ਆ ਕਿ ਚੰਗੇ ਕੰਮ ਵਾਸਤੇ ਕੁਝ দান ਕਰੋ ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ ਤਾਂ ਮੈਂ ਚਾਹਾਂਗਾ ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਚਿਊਸ਼ਨ ਦੇ ਡਾਕਟਰਜ਼ ਦਾ ਬੋਰਡ ਕਰੇ ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ ਮੇਰਾ ਖਿਆਲ ਜੇ ਇਮਾਨਦਾਰੀ ਨੇ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ ਤੋਂ ਇਸ ਤੋਂ ਬਾਅਦ ਇਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅੱਜ ਤੁਸੀਂ ਵੇਖੋ ਸਾਡੀਆਂ ਨੌਜਵਾਨ ਬੱਚੀਆਂ ਸਾਨੂੰ ਆਸ ਸੀ ਮੇਰੇ ਬਹੁਤ ਸਾਰੇ ਸਾਥੀ ਕਹਿੰਦੇ ਸੀ ਕਿ ਜੀ 18 ਸਾਲ ਤੋਂ ਵੱਧ ਔਰਤਾਂ ਨੂੰ ਜਿਹੜਾ ਇਹਨਾਂ ਨੇ ਵਾਦਾ ਕੀਤਾ ਉਹਦਾ ਇਸ ਬਜਟ ਵਿੱਚ ਕੁਝ ਨਾ ਕੁਝ ਜ਼ਰੂਰ ਲੈ ਕੇ ਆਣਗੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਟੋਟਲ ਫਾਈਟਡ ਫਿਗਰਸ ਨੇ ਝੂਠੀਆਂ ਫਿਗਰਸ ਨੇ ਇਹਨਾਂ ਕੋ ਕੱਢਣ ਪਾਉਣ ਨੂੰ ਕੁਝ ਨਹੀਂ ਹੈ ਇਹ ਕੁਝ ਨਹੀਂ ਜੀ ਉਹਨਾਂ ਵਾਸਤੇ ਨਾ ਕੁਝ ਇਹਦੇ ਵਿੱਚ ਨਹੀਂ ਆਇਆ ਹੁਣ ਤੁਸੀਂ ਵੇਖੋ ਇਹ ਇਹ ਜਿਹੜਾ ਬਜਟ ਹੈ ਕੰਪਲੀਟ ਇਹਦੇ ਵਿੱਚ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਕਈ ਹਜ਼ਾਰ ਕਰੋੜ ਰੁਪਈਆ ਤਕਰੀਬਨ 26 27 ਇਹੋ ਜੀਆਂ ਸਕੀਮਜ਼ ਨੇ ਜਿੱਥੇ ਸੈਂਟਰ ਦੀ 80 20 ਦੀ ਰੇਸ਼ਿਓ ਕਿਤੇ 70 30 ਹੈ ਕਿਤੇ 60 40 ਦੀ ਰੇਸ਼ਿਓ ਵੇ ਸਾਨੂੰ ਪੈਸੇ ਪਾਣੇ ਪੈਂਦੇ ਐਂਡ ਮжоਰਿਟੀ ਸਕੀਮਜ਼ ਸੈਂਟਰ ਦੀਆਂ ਵਾਪਸ ਪੈਸੇ ਚਲੇ ਗਏ ਨੇ ਤੇ ਜਿਹੜੇ ਕਿਤੇ ਰਹਿ ਗਏ ਨੇ ਉਹਨਾਂ ਨੂੰ ਇਹਨਾਂ ਨੇ ਹੋਰ ਮੈਕ ਵਿੱਚ ਇਸਤੇਮਾਲ ਕਰ ਦੇ ਆਰ ਕੰਪਲੀਟਲੀ ਸਾਇਲੈਂਟ ਕਿ ਸੈਂਟਰ ਸਕੀਮ ਜਿਹੜੀਆਂ ਉਹਦੇ ਪੈਸੇ ਅਸੀਂ ਕਿਸੇ ਇਸਤੇਮਾਲ ਕਰ ਰਹੇ ਇਹਦੇ ਨਾਲ ਨਾਲ ਹੁਣ ਕਿਹਾ ਜੀ ਅਸੀਂ 5-5 ਕਰੋੜ ਰੁਪਈਆ ਫੀ ਹਲਕੇ ਨੂੰ 117 ਅਸੈਂਬਲੀ ਹਲਕਿਆਂ ਦੇ ਐਮਐਲਏ ਨੂੰ ਦਾਂਗੇ ਇਹਨਾਂ ਨੇ ਇਹਦੇ ਚ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿ ਆਪੋਜੀਸ਼ਨ ਦੇ ਐਮਐਲਏ ਵੀ ਐਮਐਲਏ ਗਿੰਦੇ ਹੋ ਕਿ ਨਹੀਂ ਤੁਸੀਂ ਕਹਿੰਦੇ ਜੀ ਕਿ ਉਹ ਵੀ ਤੁਸੀਂ ਆਪਣੇ ਹਲਕਾ ਇੰਚਾਰਜ ਨੂੰ ਜਾਂ ਡੀਸੀ ਦੇ ਕੋਲ ਪੈਸੇ ਰੱਖ ਦੋਗੇ ਕਿ ਉੱਥੇ ਤੁਸੀਂ ਵੰਡੀ ਚਲੋ ਇਹ ਗੱਲ ਇੱਕ ਕੰਸੀਡ ਕਰਨੀ ਚੀਮਾ ਸਾਹਿਬ ਨੇ ਕਿ 3 ਸਾਲ ਅਸੀਂ 1 ਰੁਪਈਆ ਨਹੀਂ ਦਿੱਤਾ दैट मींस ਕਿਸੇ ਪਿੰਡ ਵਿੱਚ ਕਿਸੇ ਮਿਊਸਪੈਲਿਟੀ ਵਿੱਚ ਕਿਸੇ ਕਾਰਪੋਰੇਸ਼ਨ ਵਿੱਚ 1 ਰੁਪਿਆ ਇਹ ਤੱਕ ਨਹੀਂ ਗਿਆ ਵੱਡੇ ਪੇਮਾਨੇ ਤੇ ਠੱਗੀ ਠੋਰੀ ਹੋ ਰਹੀ ਹੈ ਟਾਈਮ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਤੁਸੀਂ ਸੋ ਇਸ ਇਹ ਸਾਰੀਆਂ ਗੱਲਾਂ ਦੇ ਵਿੱਚ ਇਹਦੇ ਵਿੱਚ ਡਰੱਗਸ ਦੇ ਵਿੱਚ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਹੁਣ ਇਹਨਾਂ ਨੇ ਦੱਸਿਆ ਸੀ ਤਕਰੀਬਨ 23-24 2200 ਐਫ ਆਈ ਆਰ ਦਰਜ ਕੀਤੀ ਕੋ 3800 ਬੰਦਾ ਫੜਿਆ ਅਸੀਂ ਇਹ ਗੱਲ ਕਿ ਛੋਟੀਆਂ ਮੱਛੀਆਂ ਨੂੰ ਹੱਥ ਪਾ ਰਹੇ ਹੋ ਵੱਡੇ ਮਗਰਮੱਛ ਜਿਹੜੇ ਨੇ ਉਹਨਾਂ ਦਾ ਕੋਈ ਨਾਂ ਨਹੀਂ ਲੈ ਰਿਆ ਆਓ ਵੇਖੀਏ ਜੇ ਵੱਡੇ ਮਗਰਮੱਛਾਂ ਨੂੰ ਹੱਥ ਪਏ ਇਸ ਦੇ ਨਾਲ-ਨਾਲ ਕਿਸਾਨੀ ਵਾਸਤੇ ਕੁਝ ਨਹੀਂ ਵੇਖੋ ਇਹ ਐਗਰੀਕਲਚਰ ਸਟੇਟ ਹੈ ਅਨਫੋਰਚਨਟਲੀ ਤਿੰਨਾਂ ਸਾਲਾਂ ਚ ਕੋਈ ਐਗਰੀਕਲਚਰ ਪਾਲਿਸੀ ਨਹੀਂ ਆਈ ਸਾਡੀਆਂ ਪਾਣੀ ਦੀ ਜਿਹੜੀ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ ਜਿਹਦੇ ਤੇ ਸਾਡੇ ਸਾਥੀ ਗੱਲ-ਗੱਲ ਕਰਨਗੇ 2029 ਤੱਕ ਵੱਡੇ ਪੇਮਾਨੇ ਤੇ ਵਾਟਰ ਕ੍ਰਾਈਸਿਸ ਆਲਰੇਡੀ ਹੈ ਉਹ ਹੋਰ ਵੱਡੇ ਕਰਾਈਸਿਸ ਜਿਹੜਾ ਹੈ ਇਹ 2029 ਤੱਕ ਆ ਜਾਣਾ ਹੈ ਅਸੀਂ ਪਾਣੀ ਕਿਸ ਤਰ੍ਹਾਂ ਬਚਾਣਾ ਹੈ ਐਗਰੀਕਲਚਰ ਦੀ ਡਾਈਵਰਸੀਫਿਕੇਸ਼ਨ ਕਿਸ ਤਰ੍ਹਾਂ ਕਰਨੀ ਹੈ ਇਹ ਵੀ ਅਸੀਂ ਕਲੈਰਿਟੀ ਚਾਹੁੰਦੇ ਆ ਜਿਹੜੀ ਮੇਜ਼ ਦੇ ਉੱਤੇ ਇਹਨਾਂ ਕਿਹਾ ਮੱਕੀ ਦੇ ਉੱਤੇ ਅਸੀਂ ਤਿੰਨ ਜ਼ਿਲ੍ਹਿਆਂ ਨੂੰ ਇੱਕ ਪਾਲਿਸੀ ਦੇ ਅਧੀਨ ਕੁਝ ਕਿਸਾਨ ਵੀਰਾਂ ਨੂੰ ਅਸੀਂ ਉਹਦੇ ਵਿੱਚ ਕੋਈ ਮਦਦ ਕਰਾਂਗੇ ਮਾਲੀ ਤੌਰ ਤੇ ਅਸੀਂ ਪੁੱਛਣਾ ਚਾਹੁੰਦੇ ਆ ਗਵਰਨਮੈਂਟ ਨੂੰ ਕਿ ਇਕੱਲੇ ਤਿੰਨ ਜ਼ਿਲ੍ਹਿਆਂ ਤੱਕ ਕਿਉਂ ਮ限定 ਰੱਖੀ ਜੀ ਸਮੁੱਚੇ ਪੰਜਾਬ ਜੇ ਡਾਇਵਰਸੀਫਿਕੇਸ਼ਨ ਚਾਹੀਦੀ ਹੈ ਤੇ ਸਮੁੱਚੇ ਪੰਜਾਬ ਚਾਹੀਦੀ ਫਿਰ ਤੁਸੀਂ ਪਰ ਹੈਕਟਰ ਕਿਹਾ ਕਿ ਅਸੀਂ 17500 ਰੁਪਿਆ ਫੀ ਹੈਕਟਰ ਦੇਾਂਗੇ ਤੋਂ ਹੈਕਟਰ ਤੇ ਇਥੇ ਸਾਡੀ ਇੱਕ ਸਲਾਹ ਹੈ ਚੀਮਾ ਸਾਹਿਬ ਨੂੰ ਮੰਨਣ ਤੇ ਭਾਵੇਂ ਨਾ ਮੰਨਣ ਕਿ ਜਿਹੜਾ ਜ਼ਮੀਨ ਦਾ ਇੱਕ ਇਚ 17 17.5 ਹਜ਼ਾਰ 17.5 ਏਕੜ ਦੀ ਪੰਜਾਬ ਦੇ ਵਿੱਚ ਸੀਲਿੰਗ ਹੈ ਕਟ ਤੋਂ ਕਟ ਉਥੋਂ ਤੱਕ ਤੁਹਾਨੂੰ ਸਬਸਿਡੀ ਦੇਣੀ ਚਾਹੀਦੀ ਹੈ ਤੁਸੀਂ ਹੈਕਟਰ ਤੱਕ ਅਜੇ ਕੋਈ ਕਲੈਰਿਟੀ ਨਹੀਂ ਦਿੱਤੀ ਪਰ ਪਰਸਨ ਜਿਨੇ 17.5 ਏਕੜ ਜ਼ਮੀਨ ਉਹ ਰੱਖ ਸਕਦਾ ਉਹ ਭਾਵੇਂ 17 ਹੀ ਬੀਜ ਲੈ ਜਦੋਂ ਤੁਸੀਂ ਇੱਕ ਨਵੀਂ ਫਸਲ ਨੂੰ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਤੁਸੀਂ ਇਹਦੇ ਤੇ ਕਲੈਰੀਫਾਈ ਕਰੋ ਜੀ ਫਿਰ ਨਾਲ ਹੀ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਹੋਮ ਗਾਰਡਸ 5000 ਜਿਹੜੇ ਨੇ ਇਹ ਅਸੀਂ ਬਾਰਡਰ ਬੈਲਟ ਚ ਲਾਣੇ ਨੇ ਮੇਰੀ ਇਹ ਪ੍ਰਪੋਜ਼ਲ ਹੈ ਨਾ ਨੂੰ ਕਿ ਹੋਮ ਗਾਰਡਜ਼ ਨੂੰ ਬੈਟਰ ਹੈ ਕਿ 1962 ਦੀ جنگ ਤੋਂ ਬਾਅਦ ਜਦੋਂ ਚੀਨ ਨਾਲ ਹਿੰਦੁਸਤਾਨ ਦੀ ਜੰਗ ਹੋਈ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ ਉਹਨੂੰ ਵਿਲੇਜ ਡਿਫੈਂਸ ਕਮੇਟੀਆਂ ਕਿਹਾ ਜਾਂਦਾ ਸੀ ਜਿਹੜੀ ਕੰਡੇ ਦੀ ਤਾਰ ਤੋਂ 5 ਕਿਲੋਮੀਟਰ ਦੇ ਵਿੱਚ ਪਿੰਡ ਸਨ ਸਾਰੇ ਜਿਸ ਤਰ੍ਹਾਂ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਨੇ ਪਹਿਲੇ 3 ਜ਼ਿਲ੍ਹੇ ਸੀ ਹੁਣ 6 ਹੋ ਗਏ ਉਹਦੇ ਵਿੱਚ ਤੁਸੀਂ ਬਾਰਡਰ ਦੇ ਪਿੰਡਾਂ ਨੂੰ ਕਿਉਂਕਿ ਨੌਜਵਾਨਾਂ ਕੋ ਰੋਜ਼ਗਾਰ ਦਾ ਸਾਧਨ ਕੋਈ ਨਹੀਂ ਇੰਡਸਟਰੀ ਉੱਤੇ ਕੋਈ ਨਹੀਂ ਮੈਂ ਸਜੈਸਟ ਕਰੂੰਗਾ ਏਬਲ ਬਾਡੀ ਪਹਿਲੇ ਵੀ ਏਸੀ 18 ਤੋਂ 40 ਸਾਲ ਤੱਕ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਏਬਲ ਬਾਡੀ ਨਹੀਂ ਉਹਨਾਂ ਨੂੰ ਬੀਐਸਐਫ ਟ੍ਰੇਨ ਕਰਦੀ ਸੀ ਉਹਨਾਂ ਨੂੰ ਆਨਰੇਰੀਅਮ ਦਿੱਤਾ ਜਾਂਦਾ ਸੀ ਜਿਸ ਤਰ੍ਹਾਂ ਤੁਸੀਂ ਪੱਤਾ ਕਹਿੰਦੇ ਹੋ ਉਹ 8000 ਹੋ ਸਕਦਾ 10000 ਹੋ ਸਕਦਾ ਪਰਮਨੈਂਟ EMPLOYEES ਨਹੀਂ ਹੁੰਦੇ ਉਹਨਾਂ ਦੀ ਆਰਮ ਟ੍ਰੇਨਿੰਗ BSF ਕਰਾਂਦੀ ਐ ਸੋ ਥੈਟ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਇੰਟਰਨੈਸ਼ਨਲ ਸਮਗਲਿੰਗ ਹੈ ਜਾਂ ਐਸਪੋਨਾਜ ਹੈ ਜਿਹੜੇ ਬਾਹਰੋਂ ਹਿੰਦੁਸਤਾਨ ਦੀ ਸਿਕਿਉਰਿਟੀ ਬਾਹਰ ਖਲਦੇ ਨੇ ਉਹਨਾਂ ਤੇ ਅੱਖ ਰੱਖਣ ਵਾਸਤੇ ਨਾਲ ਲੋਕਲ ਪਿੰਡਾਂ ਨੂੰ ਰੋਜ਼ਗਾਰ ਦੇਣ ਵਾਸਤੇ ਤੇ ਨਾਲ ਪਿੰਡਾਂ ਨੂੰ ਸਿਕਿਉਰਿਟੀ ਦੇਣ ਵਾਸਤੇ ਕਿਉਂਕਿ ਉਹਨਾਂ ਕੋ ਵੈਪਨ ਹੁੰਦੇ ਮੁੰਡਿਆਂ ਕੋ 40 ਸਾਲ ਦੀ ਉਮਰ ਚ ਵੈਪਨ ਵਾਪਸ ਲੈ ਲਏ ਜਾਂਦੇ ਨਵੇਂ ਬੱਚਿਆਂ ਨੂੰ ਐਡ ਕਰ ਲਿਆ ਜਾਂਦਾ ਸੋ ਇਹ ਮੇਰਾ ਸਜੈਸ਼ਨ ਹੈ ਇਹਨਾਂ ਨੂੰ ਕਰਨਾ ਚਾਹੀਦਾ ਕੁਝ ਵੇਖੋ ਇਹ ਸਾਰੇ ਬਜਟ ਇੰਡਸਟਰੀ ਦੇ ਵਪਾਰਵਾਸੇ ਕੁਝ ਵੀ ਹੈ ਇਹ ਜ਼ਰੂਰ ਬੰਨਿਆ ਕਿ ਇੰਡਸਟਰੀ ਦਾ ਇਸ ਟਾਈਮ ਤੇ ਵਪਾਰ ਦਾ ਜਿਹੜਾ ਤੁਲਖ ਹੈ ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ ਇਹਨਾਂ ਸਪੀਚ ਮੁਤਾਬਕ ਜਿੰਨੀ ਅੱਜ ਕਿਸਾਨੀ ਕਰਨ ਉਹ ਅਸੀਂ ਪੁੱਛਣਾ ਚਾਹੁੰਦੇ ਆ ਕੋਈ ਇੰਡਸਟਰੀਅਲਿਸਟਾਂ ਨੂੰ ਇੰਡਸਟਰੀਅਲਿਸਟਾਂ ਨੂੰ ਤੇ ਵਪਾਰ ਨੂੰ ਸਾਰਨੋਂ ਪ੍ਰੀ ਰਿਕੁਇਜ਼ਿਟ ਇੱਕ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਚਾਹੀਦਾ ਬੰਦੇ ਦੀ ਜ਼ਿੰਦਗੀ ਮਹਿਫੂਜ਼ ਚਾਹੀਦੀ ਹੈ ਉਹਦਾ ਕਾਰੋਬਾਰ ਮਹਫੂਜ਼ ਚਾਹੀਦਾ ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ ਭਾਵੇਂ ਲੇਬਰ ਦੀ ਹੋਵੇ ਜਾਂ ਕਿਸੇ ਕਾਰੋਬਾਰ ਦੀ ਹੋਵੇ ਨਾ ਆਏ ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਸਟਸ ਤੱਕ ਇੱਕ ਦੁਕਾਨਦਾਰ ਤੋਂ ਲੈ ਕੇ ਫਰੋਤੀ ਦੇ ਫੋਨ ਰੋਜ਼ ਆ ਰਹੇ ਨੇ ਚਿੱਠੀਆਂ ਆ ਰਹੀਆਂ ਨੇ ਪੈਸੇ ਮੰਗੇ ਜਾ ਰਹੇ ਨੇ ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ ਬਾਹਰ ਨਹੀਂ ਫੜੀ ਜਾ ਰਹੀ ਐਂਡ ਸਾਨੂੰ ਇਸ ਕਾਰ ਦਾ ਵੀ ਸਖਤ ਇਤਰਾਜ਼ ਏ ਕਿ 3 ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਇ ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਨਿਸਟਰਾਂ ਨੇ 5-6 ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਨੇ ਤੇ ਹੁਣ ਤੁਸੀਂ ਵੇਖੋਗੇ ਬੈਲੀ ਜਿਹੜੀ ਬਿੱਲੀ ਸੀ ਥੈਲਿਓਂ ਬਾਹਰ ਆ ਗਈ ਐਸਐਸਪੀ ਨਾਨਕ ਸਿੰਘ ਨੇ ਪਟਿਆਲੇ ਵਾਲੇ ਨੇ ਹਾਈ ਕੋਰਟ ਚ ਇੱਕ ਐਫੀਡੇਵਿਟ ਦਿੱਤਾ ਜਿਹਦੇ ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ ਖਨੌਰੀ ਤੋਂ ਤੇ ਸ਼ੰਭੂ ਤੋਂ ੱੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ ਜੇ ਦਿੱਲੀ ਕੂਚ ਕਰਨ ਲੱਗੇ ਨੇ ਮੈਨੂੰ ਦੱਸੋ ਹਿੰਦੁਸਤਾਨ ਦੇ ਨਾਗਰਿਕ ਨੇ ਆਜ਼ਾਦਨਾ ਹਿੰਦੁਸਤਾਨ ਚ ਕੋਈ ਬੰਦਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਪਹੁੰਚ ਸਕਦਾ ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ ਕਿ ਜੇ ਐਮਐਸਪੀ ਚਾਹੀਦੀ ਹੈ ਉਹ ਦਿੱਲੀੋਂ ਮਿਲਣੀ ਹੈ ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ ਹੁਣ ਤੁਸੀਂ ਖੋਲਤਾ ਬਦਨਾਮ ਤੁਸੀਂ ਕਿਸਾਨਾਂ ਨੂੰ ਕਰਨ ਨੂੰ ਫਿਰਦੇ ਹੋ ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ ਵਪਾਰੀਆਂ ਦੀ ਕਿਸਾਨ ਜਥੇਬੰਦੀਆਂ ਦੀ Chief Minister Punjab ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਐ ਸੀ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ ਇਹਨਾਂ ਇਸ ਇੰਡਸਟਰੀ ਨੂੰ ਤੇ ਪੰਜਾਬ ਨੂੰ ਨੁਕਸਾਨ ਹੋ ਰਿਹਾ ਇੱਕ ਵਾਰ ਵੀ ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ ਬਾਰਡਰ ਤੇ ਹਰਿਆਣੇ ਨੂੰ ਰੋਕਿਆ ਅਸੀਂ ਤੇ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ ਇਹ ਤੇ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾ ਲੇ ਤੇ ਆਪਣੇ ਆਂ ਬੰਦ ਹੋ ਗਏ ਸੋ ਸਾਡਾ ਕਹਿਣ ਦਾ ਬਕਸੇ ਦੇ ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸੇ ਕੁਝ ਨਹੀਂ ਕੁਝ ਖੇਤ ਮਜ਼ਦੂਰ ਵਾਸੇ ਕੁਝ ਨਹੀਂ ਕਿਸੇ ਦੁਕਾਨਦਾਰ ਵਾਸੇ ਕੁਝ ਨਹੀਂ ਕਿਸੇ ਇੰਡਸਟਰੀ ਸਾਡੀ ਜਿਹੜੀ ਮੇਜਰ ਇੰਡਸਟਰੀ ਹੋ ਸਮਾਲ ਸਕੇਲ ਮੀਡੀਅਮ ਸਕੇਲ ਇੰਡਸਟਰੀ ਹੈ ਉਹਦੇ ਵਾਸੇ ਕੁਝ ਨਹੀਂ ਸਾਡੇ ਨੌਜਵਾਨਾਂ ਵਾਸੇ ਕੁਝ ਨਹੀਂ ਨਿਰਰਾ ਕਰਜ਼ਾ ਚੁੱਕਿਆ ਚੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ ਉਹ ਸਪੋਰਟਸ ਦੀਆਂ ਗੱਲਾਂ ਕਰ ਲਾ ਪਏ ਨੇ ਤਿੰਨਾਂ ਸਾਲਾਂ ਚ ਕੋਈ ਨਵੇਂ ਪਲੇਗਰਾਉਂਡਸ ਨਹੀਂ ਬਣਾਏ ਕੋਈ ਨਮਾ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਸ ਨਹੀਂ ਦਿੱਤਾ ਕੋਈ ਇਸ ਕਿਸਮ ਦਾ ਉਹ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿਮ ਦੇਵਾਂਗੇ ਤਿੰਨ ਸਾਲ ਤੋਂ ਜਿਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿਮ ਪ੍ਰੋਵਾਈਡਡਸ ਹਨ ਜੀ ਤਾਂ ਇਹ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ ਇਹ ਸ਼ੋਅ ਕਰਦਾ ਹੈ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਮ ਚੱਲਦਾ ਸੀ ਹੁਣ ਵੀ ਝੂਠ ਤੇ ਫਰੇਬ ਚੱਲਿਆ ਬਾਜਵਾ ਜੀ ਬਾਜਵਾ ਸਾਹਿਬ ਇੱਕ ਸਵਾਲ ਇਹ ਹੈ ਕਿ ਤੁਸੀਂ ਸਾਰਿਆਂ ਦੀ ਗੱਲ ਕੀਤੀ ਹੈ ਮਹਿਲਾਵਾਂ ਰਹਿ ਗਈਆਂ ਗਰੰਟੀ ਦਿੱਤੀ ਸੀ ਕਿ ਮਹਿਲਾਵਾਂ ਨੂੰ 1100 ਰੁਪਏ ਦਿੱਤੇ ਜਾਣਗੇ ਇਸ ਵਾਰ ਵੀ ਪੂਰਾ ਨਹੀਂ ਹੋਇਆ ਤਾਂ ਕੀ ਕਹਿਣਾ ਨਹੀਂ ਮੈਂ ਤੇ ਤੁਹਾਨੂੰ ਪਹਿਲੇ ਦੱਸਿਆ ਸਾਨੂੰ ਆਸ ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ ਮੈਂ ਇਹਨਾਂ ਤੋਂ ਇਹਨਾਂ ਕੋਲ ਆਸ ਕੀ ਹੋ ਸਕਦੀ ਹੈ ਇਹਨਾਂ ਕੋਲ ਤਾਂ ਜ਼ਹਿਰਖਾਨ ਜੋਗੇ ਪੈਸੇ ਨਹੀਂ ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ ਫਾਈਨਲ ਫਿਗਰਸ ਨੇ ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦੇਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਇਸ ਬਜਟ 'ਚ ਲੈ ਕੇ ਆਏ ਹੁਣ ਬਜਟ ਜੋ ਵਿਖਾ ਕੋ ਜੀ ਨਹੀਂ ਰੇ ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਹਰਾ ਝੂਠ ਹੈ ਡੈਟ ਰੇਸ਼ੋ ਇਜ਼ ਵਨ ਆਫ ਦੀ ਵਰਸਟ ਇਨ ਦੀ ਕੰਟਰੀ ਤੁਸੀਂ ਅੱਜ ਵੇਖੋ ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ ਕਰਜ਼ੇ ਨਾਲ ਅਸੀਂ ਦੋ ਨੰਬਰ ਤੇ ਆ ਹਾਈਐਸਟ ਡੈਟ ਸਟੇਟ ਜਿਹੜੀ ਅਨਾਚਲ ਪ੍ਰਦੇਸ਼ ਹੈ ਫੇਰ ਪੰਜਾਬ ਮੇਰਾ ਕਹਿ ਲ ਅਗਲੇ ਸਾਲ ਮਾਰਚ ਤੱਕ ਜਦੋਂ 26 ਮਾਰਚ ਮੁਕਣਾ ਹੋ ਸਕਦਾ ਸਾਰਿਆਂ ਨੂੰ ਵੱਧ ਡਾਟਾ ਆਪਣੇ ਸਿਰ ਤੇ ਕਰਜ਼ਾ ਆਪਣੇ ਸਿਰ ਤੇ ਲੇਕਿਨ ਬਾਜਟ ਨੂੰ ਕੁੱਲ ਮਿਲਾ ਕੇ ਜਿਹੜਾ ਬਜਟ ਹੈਗਾ ਸਾਰੀਆਂ ਡਿਪਾਰਟਮੈਂਟਾਂ ਦਾ ਕਿਸ ਤਰ੍ਹਾਂ ਦਾ ਵੇਖੋ ਗੱਲ ਐਸ ਤਰ੍ਹਾਂ ਜੀ ਕੁਝ ਵੀ ਮੈਂ ਤੇ ਤੁਹਾਨੂੰ ਇੰਨੀ ਇੱਕ ਗੱਲ ਮੈਂ ਭੁੱਲ ਗਿਆ ਰੈਣਾ ਜੀ ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ ਇਹਨਾਂ ਦਾ ਆਪਣਾ ਇੱਕ ਐਮ.ਐਲ.ਏ ਹੈ ਮਿਹਰਾਜ ਮਲਕ ਉਹਦਾ ਨਾਂ ਹੈ ਡੋਡੇ ਤੋਂ ਕੱਲ ਅਸੈਂਬਲੀ ਦੇ ਵਿੱਚ ਮਿਹਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ ਸਾਡਾ ਰੇਤਾ ਤੇ ਬਜਰੀ ਉਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ ਚ ਲਈ ਜਾਂਦੇ ਕਸ਼ਮੀਰ ਤੋਂ ਉੱਤੇ ਚਿੱਟਾ ਸਾਡੇ ਪੰਜਾਬ ਚ ਲਈ ਜਾਂਦਾ ਇਹ ਉਹਨਾਂ ਦੇ ਐਮ.ਐਲ.ਏ ਨੇ ਫਲੋਰ ਆਫ ਦੀ ਹਾਊਸ ਤੇ ਕਿਹਾ ਸੋ ਇਹ ਜਿਹੜਾ ਸਾਡਾ ਦਾਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ ਉਹ ਬਕਾਇਦਤੌਰ ਆਪ ਦੀ ਪੈਟਰੋਨੇਜ ਦੇ ਥੱਲੇ ਚੱਲ ਰਿਹਾ ਪੁਲਿਸ ਦੀ ਤੇ ਆਪ ਸਰਕਾਰ ਦੀ ਪੈਟਰੋਨੇਜ ਇਹਨਾਂ ਦੇ ਆਪਣੇ ਐਮ.ਐਲ.ਏ ਨੇ ਕਿਹਾ ਕੱਲ ਤੇ ਜੇ ਜਾਓਗੇ ਤਾਂ ਬਿਲਕੁਲ ਉਹਦੇ ਬਕਾਇਦਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੰਦੀ ਹੈ ਦੇਖੋ ਇੱਕ ਮੇਰੀ ਗੱਲ ਸੁਣ ਲਓ ਮੈਂ ਇਸ ਗੱਲ ਅਸੀਂ ਇੱਜ਼ਤ ਕਰ ਰਹੇ ਹਾਂ ਸੀਚੇਵਾਲ ਸਾਹਿਬ ਦੀ ਵੀ ਆਰ ਨਾਟ ਅਗੇਂਸਟ ਪਰਸਨੈਲਿਟੀ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀ ਇਸ ਟਾਈਮ ਤੁਹਾਡੇ ਕੋਲ ਸਾਰੇ ਨੂੰ ਬਿਹਤਰੀਨ ਇੰਜੀਨੀਅਰਿੰਗ ਕਾਲਜਸ ਦੋ ਨੇ ਸਾਰੀ ਰੀਜਨ ਇੱਕ ਚੰਡੀਗੜ੍ਹ ਦਾ ਪੈਕੇਜ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈਏ ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉਥੇ ਵਾਟਰ ਰੀਚਾਰਜ ਹੋ ਸਕੇਗਾ ਸਾਰੋਂ ਇੰਪੋਰਟੈਂਟ ਇਹ ਛਪਣਾ ਤੇ ਕਬਜ਼ੇ ਨੇ ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਨਹੀਂ ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ ਸੀਚੇਵਾਲ ਦਾ ਮਾਡਲ ਕੰਪਲੀਟਲੀ ਫੇਲਡ ਮਾਡਲ ਸੀਚੇਵਾਲ ਸਾਹਿਬ ਤੇ ਇਹ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋ ਤਾਂ ਮੇਰੇ ਬੰਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ ਜੋ ਇਸ ਗੱਲ ਕਹਨ ਇਟਸ ਫੇਲਡ ਮਾਡਲ ਜੇ ਕੋ ਫੇਲ ਵੀ ਹੋ ਜਾਏ ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਚੇਵਾਲ ਦਾ ਨਾਮ ਲੈਂਦੇ ਸੀ ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿੰਨੇ ਤੁਹਾਡੀ ਆਮ ਆਦਮੀ ਕਲੀਨਿਕਸ ਨੇ ਤਿੰਨਾਂ ਸਾਲਾਂ ਬਾਅਦ ਤੁਹਾਨੂੰ ਨਾਮ ਬਦਲਣਾ ਪਿਆ ਕਿ ਨਹੀਂ ਜੀ ਉਹਦਾ ਨਾਮ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਹੁਸ਼ਮਾਨ ਰਖਤ ਹੈ ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਆ ਸਕੂਲਸ ਐਸ ਸਕੂਲਸ ਆਫ ਐਮਿਨੈਂਸ ਉਹਨਾਂ ਦਾ ਨਾਮ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕੇ ਕੀ ਉਹਦਾ ਨਾਮ ਨਵਾਂ ਰੱਖ ਦਿੱਤਾ ਕੀ ਉਹ ਜੀ ਪੀਐਮ ਸ਼੍ਰੀ ਨਹੀਂ ਨਹੀਂ ਨਵੇਂ ਸਕੂਲਸ ਆਫ ਐਕਸਲੈਂਸ ਦਾ ਨਾਮ ਬਦਲ ਗਿਆ ਤੇ ਜੇ ਕਿਸੇ ਗਵਰਨਮੈਂਟ ਕੋ ਕੋਈ ਗਲਤੀ ਹੁੰਦੀ ਉਹਨੂੰ تسلیم ਕਰ ਚ ਕੋਈ ਖਰਾਬੀ ਨਹੀਂ ਹਜ਼ਾਰਾਂ ਕਰੋੜਾਂ ਰੁਪਏ ਅਸੀਂ ਐਵੇਂ ਡੋਬੀ ਜਾਂਦੇ ਆ ਛਪਣਾ ਵਿੱਚ ਪਾ ਪਾ ਕੇ ਜੇ ਸਾਡੇ ਕੋਲ ਵੀ ਉਹ ਨੀਕੀ ਹੋ ਗਈ ਹੈ ਵੀ ਆਰ ਵਿਲਿੰਗ ਟੂ ਸੇ ਕਿ ਇਹਨੂੰ ਰੈਕਟੀਫਾਈ ਕੀਤਾ ਪਰ ਸਰਕਾਰ ਦਬਾਅ ਕਰ ਰਹੀ ਹੈ ਵੀ ਸਾਡਾ ਬਜਟ ਬਹੁਤ ਹੀ ਵੱਧਿਆ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਇੱਕੋ ਮੇਰੀ ਸੁਣ ਲੋ ਇਹਦੇ ਚ ਇਹ ਕੱਲੇ ਚੀਮਾ ਸਾਹਿਬ ਹੀ ਫੁੱਲ ਨੇ ਬਾਕੀ ਬਜਟ ਜਿਹੜਾ ਕੰਪਲੀਟਲੀ ਐਮਪਟੀ ਹੈ देयर ਇਜ਼ ਨਥਿੰਗ ਇਨ ਦੀ ਬਜਟ ਕੋਈ ਵੀ ਐਹੋਜੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਭਤਰੀ ਵਾਸਤੇ ਹੋਏ ਸੋ ਇਹ ਬਕਾਇਦਾ ਤੌਰ ਫੀਲਡ ਬਜਟ ਹੈ ਤੋ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ ਲੋਕਾਂ ਸਾਹਮਣੇ ਰੱਖਣ ਆਏ ਸੀ ਨਾ ਕਿਸਾਨਾਂ ਵਾਸਤੇ ਨਾ ਜਵਾਨਾਂ ਵਾਸਤੇ ਨਾ ਨੌਜਵਾਨਾਂ ਵਾਸਤੇ ਨਾ ਲੇਡੀਜ਼ ਵਾਸਤੇ ਨਾ ਬੱਚਿਆਂ ਵਾਸਤੇ ਇਹਨਾਂ ਵਾਸਤੇ ਜ਼ਰੂਰ ਹੋਏਗਾ ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ वो तो हमने देखो हंड्रेड परसेंट ये जो केजरीवाल साहब और इनकी जमात है ये बदनामी के अलावा कोई और इनकी पहचान ही है कई काम ये खुद ही ऐसे कर जाते हैं जो स्टेट की बिल्कुल आइडेंटिटी और आइडेंटिटी के खिलाफ है और यही मैं आपको कहना चाहता हूँ हमने कहा जी पहले आप अगर ड्रग्स का सेंसिस चाहते हो पहले असम्बली से शुरू करो आप सारे 117 जितने एम हैं चीफ मिनिस्टर से लेकर कैबिनेट और सारे ऑपोजिशन हम खुद इस बात को तैयार हैं कि सबसे पहले पीजीआई के डॉक्टर्स का एक पैनल बैठे और वो जो है ड्रग का और ये डोप टेस्ट जो है असेंबली से हो और लोगों को तो पता चले कम से कम ये लोग कानून बनाने वाले जो हैं ड्रग फ्री कहने वाले लोग हैं इनमें से मेरा ख्याल कई कंगले नंगले निकल आएंगे ਇਹ ਸ਼ੁਰੂ ਕਰ ਲੀਏ ਜੀ ਇਸ ਤਰ੍ਹਾਂ ਜੀ ਕਿ ਜਿਹੜਾ ਅੱਜ ਬਜਟ ਪ੍ਰੈਜੈਂਟ ਕੀਤਾ ਹੈ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਨੇ ਇਹਦੇ ਬਾਰੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਬਿਲਕੁਲ ਇਹਦੇ ਵਿੱਚ ਫਿਗਰਸ ਇਨਕਰੈਕਟ ਦਿੱਤੀਆਂ ਗਈਆਂ ਨੇ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ ਇਸ ਬਜਟ ਦੇ ਮੁਤਾਬਕ ਜਿਹੜਾ ਕਰਜ਼ਾ ਹੈ ਨਾ ਬਹੁਤ ਸਾਰੀਆਂ ਫਿਗਰ ਜਿਹੜੀਆਂ ਨੇ ਲੁਕੋ ਕੇ ਰੱਖੀਆਂ ਨੇ ਜਿਹੜੀ ਸਾਡਾ ਅੰਦਾਜ਼ਾ ਹੈ ਕਿ 26 31 ਮਾਰਚ 2026 ਤੱਕ ਇਹ ਕਰਜ਼ਾ ਵਧ ਕੇ 417000 ਕਰੋੜ ਤੇ ਪਹੁੰਚ ਜਾਣਾ ਇਹ 283 ਤੋਂ ਸ਼ੁਰੂ ਹੋਇਆ ਸੀ ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ ਸਵਾ ਲੱਖ ਡੇਢ ਲੱਖ ਕਰੋੜ ਰੁਪਇਆ ਅਗਲੇ ਸਾਲ ਮਾਰਚ ਤੱਕ ਇਹ ਵੱਜ ਜਾਵੇਗਾ ਡਾਇਰੈਕਸ਼ਨਲੈਸੇ ਬਿਲਕੁਲ ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ ਪੰਜਾਬ ਦਾ ਜਿਹੜਾ ਪੁਖੇ ਪੰਜਾਬ ਦੀ ਪੋਪੂਲੇਸ਼ਨ ਜਿਹੜੀ 18 40 ਸਾਲ ਤੋਂ ਥੱਲੇ ਦੀ ਉਹ ਤਕਰੀਬਨ 70% ਆਫ ਪੋਪੂਲੇਸ਼ਨ ਸਾਡੀ 40 ਸਾਲ ਤੋਂ ਉਮਰ ਤੋਂ ਥੱਲੇ ਦੀ ਦੇਰ ਇਜ਼ ਨਥਿੰਗ ਫॉर ਦੀ ਯੰਗਸਟਰਸ ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ ਹਰ ਸਾਡਾ ਨਿਆਣਾ ਭਾਵੇਂ ਲੜਕਾ ਹੈ ਭਾਵੇਂ ਲੜਕੀ ਹੈ ਉਹ ਆਪਣੀਆਂ ਜਾਇਦਾਦਾਂ ਵੇਚ ਕੇ ਘਰ ਵੇਚ ਕੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਬਾਹਰਲੇ ਵਤਨਾਂ ਵਿੱਚ ਜਾਣਾ ਚਾਹੁੰਦੇ ਕੋਈ ਵੀ ਬਾਹਰਲੇ ਮੁਲਕਾਂ ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫਸਿਸ ਦੋ ਤਿੰਨ ਚੀਜ਼ਾਂ ਤੇ ਦਿੱਤਾ ਇੱਕ ਤੇ ਡਰੱਗਸ ਤੇ ਦਿੱਤਾ ਅਸੀਂ ਵੈਲਕਮ ਕਰਨੇ ਆ ਦੇਣਾ ਚਾਹੀਦਾ ਪਰ ਮੈਂ ਪੁੱਛਣਾ ਚਾਹਨਾ ਹਰਪਾਲ ਚੀਮਾ ਜੀ ਨੂੰ ਚੀਮਾ ਸਾਹਿਬ ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਸਰਕਾਰ ਚਾਂਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦੇਵਾਂਗੇ ਅੱਜ 36 ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਇਆ ਕੁੱਟ ਪਈ ਤੁਹਾਨੂੰ ਆਲਓਵਰ ਸੱਡਨ ਤੁਸੀਂ ਰੀਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਂ ਦੀ ਲੋੜ ਹੈ ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਖਾਣਾ ਚਾਹਨੇ ਉਹ ਫੇਲ ਹੋ ਗਿਆ ਹੁਣ ਤਾਜ਼ਾ ਹੀ ਸੁਣਿਆ ਚਾਦਨ ਪਹਿਲੇ ਹੁਣ ਪੰਜਾਬ ਮਾਡਲ ਆਇਆ ਹੁਣ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈ ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਜ਼ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ ਹੈ ਇਹ ਡਰੱਗ ਸੈਂਸਸ ਚਾਹੁੰਦੇ ਅਸੀਂ ਇਹਨੂੰ ਵੈਲਕਮ ਕਰਦੇ ਹਾਂ ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਜ਼ ਦਾ ਸੈਂਸਸ ਹੈ ਅਸੈਂਬਲੀ ਤੋਂ ਸ਼ੁਰੂ ਕੀਤਾ ਜਾਵੇ ਇਹ ਨਿਹਰਾ ਡਰੱਗ ਹੀ ਨਹੀਂ ਇਹਦਾ ਡੋਪ ਟੈਸਟ ਵੀ ਨਾਲ ਹੋਏ ਪਜੀ ਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ ਉਹ ਪੰਜਾਬ ਡਾਕਟਰਸ ਦੀ ਨਹੀਂ ਪਜੀ ਆਈ ਦੀ ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ ਉਹਨਾਂ ਦੀ ਗੱਲ ਨਹੀਂ ਮੈਂ ਕਰਦਾ ਪਜੀ ਆਈ ਦੀ ਇੱਕ ਬਕਾਇਦਾਤ ਰਿਪੋਰਟ ਬੈਠੇ ਟਾਪ ਪਜੀ ਆਈ ਦੇ ਡਾਕਟਰਸ ਸਾਰੇ ਹੀ ਐਮ ਐਲ ਏ ਨੂੰ 117 ਇਹਨਾਂ ਦੇ ਮੰਤਰੀਆਂ ਨੂੰ ચીਫ ਮਿੰਿਸਟਰ ਸਾਹਿਬ ਨੂੰ ਸਾਰਿਆਂ ਦਾ ਟੈਸਟ ਕੀਤਾ ਜਾਏ ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ ਲੋਕਾਂ ਦਾ ਤਾਂ ਕਰਾਣਾ ਬਹੁਤ ਅੱਛੀ ਗੱਲ ਹੈ ਜ਼ਰੂਰ ਕਰਾਓ ਬਟ ਕਹਿੰਦੇ ਚੈਰਿਟੀ ਬਿਗins ਐਟ ਹੋਮ ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ ਜਦੋਂ ਅਸੀਂ ਕਿਸੇ ਨੂੰ ਕਹਿੰਨੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ ਤਾਂ ਮੈਂ ਚਾਹਾਂਗਾ ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਚਿਊਸ਼ਨ ਦੇ ਡਾਕਟਰਜ਼ ਦਾ ਬੋਰਡ ਕਰੇ ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ